ਪੰਜਾਬ ਦੇ ਵਿੱਚ ਹੀਟ ਵੇਵ ਨੂੰ ਲੈ ਕੇ ਮੌਸਮ ਵਿਭਾਗ ਦੇ ਵੱਲੋਂ ਅਲਰਟ, ਰੈੱਡ ਅਲਰਟ ਜਾਰੀ ਕਰ ਦਿੱਤਾ ਗਿਆ। ਅੱਜ ਸਤਾਰਾਂ ਜ਼ਿਲ੍ਹਿਆਂ ਨੂੰ ਲੈ ਕੇ ਰੈੱਡ ਅਲਰਟ ਜਾਰੀ ਕੀਤਾ ਗਿਆ। ਇਸੇ ਦੇ ਨਾਲ ਹੀ ਤਿੰਨ ਤੋਂ ਚਾਰ ਜ਼ਿਲ੍ਹੇ ਅਜਿਹੇ ਨੇ ਜਿੱਥੇ ਸੀਵੀਅਰ ਰੈੱਡ ਅਲਰਟ ਜਾਰੀ ਕੀਤਾ ਤੇ ਨਾਲ ਹੀ ਮੌਸਮ ਵਿਭਾਗ ਦਾ ਕਹਿਣਾ ਹੈ ਕਿ ਮੌਸਮ ਜੋ ਹੈ ਆਮ ਨਾਲੋਂ ਕਿਤੇ ਵੱਧ ਜਿਹੜਾ ਤਾਪਮਾਨ ਹੈ ਉਸ ਦੇ ਵਿੱਚ ਇਜ਼ਾਫਾ ਦੇਖਣ ਨੂੰ ਮਿਲ ਰਿਹਾ ਹੈ ਤੇ ਮੌਸਮ ਦੇ ਵਿੱਚ ਕੋਈ ਵੀ ਬਦਲਾਅ ਨਹੀਂ ਆਵੇਗਾ ਦਸ ਤੋਂ ਪਹਿਲਾਂ। ਯਾਨੀ ਕਿ ਮੌਸਮ ਵਿਭਾਗ ਦੇ ਵੱਲੋਂ ਜੋ ਜਾਣਕਾਰੀ ਸਾਂਝੀ ਕੀਤੀ ਗਈ ਹੈ, ਅੱਜ ਸਤਾਰਾਂ ਜ਼ਿਲ੍ਹੇ ਅਜਿਹੇ ਨੇ ਜਿੱਥੇ ਹੀਟ ਵੇਵ ਦੇ ਕਾਰਨ ਲੋਕ ਜਿਹੜੇ ਨੇ ਪਰੇਸ਼ਾਨ ਹੁੰਦੇ ਹੋਏ ਨਜ਼ਰ ਆਏ ਨੇ ਤੇ ਨਾਲ ਹੀ ਅਜਿਹਾ ਹੀ ਮੌਸਮ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਬਰਕਰਾਰ ਰਹੇਗਾ ਤੇ ਜੋ ਤਾਪਮਾਨ ਹੈਗਾ, ਤਾਪਮਾਨ ਦੇ ਵਿੱਚ ਕਿਤੇ ਵੀ ਜਿਹੜਾ ਹੈਗਾ ਰਾਹਤ ਲੋਕਾਂ ਨੂੰ ਮਿਲਦੀ ਹੋਈ ਨਜ਼ਰ ਨਹੀਂ ਆ ਰਹੀ ਹੈ, ਕਿਉਂਕਿ ਲਗਾਤਾਰ ਹੀ ਤਾਪਮਾਨ ਜੋ ਹੈ ਆਮ ਨਾਲੋਂ ਕਿਤੇ ਵਾਧੂ ਤਾਪਮਾਨ ਦੇ ਵਿੱਚ ਰਿਕਾਰਡ ਦਰਜ ਕੀਤਾ ਗਿਆ। ਤਾਂ ਤੁਹਾਨੂੰ ਦੱਸ ਦਈਏ ਕਿਹੜੇ ਜ਼ਿਲ੍ਹੇ ਨੇ ਜਿੱਥੇ ਹੀਟ ਵੇਵ ਦਾ ਅਲਰਟ ਜਾਰੀ ਕੀਤਾ ਗਿਆ ਹੈ। ਅੰਮ੍ਰਿਤਸਰ, ਤਰਨਤਾਰਨ, ਫਿਰੋਜ਼ਪੁਰ, ਫਰੀਦਕੋਟ, ਮੋਗਾ, ਕਪੂਰਥਲਾ, ਜਲੰਧਰ, ਇਸੇ ਦੇ ਨਾਲ ਹੀ ਲੁਧਿਆਣਾ, ਬਰਨਾਲਾ, ਸੰਗਰੂਰ, ਪਟਿਆਲਾ, ਫਤਿਹਗੜ੍ਹ ਸਾਹਿਬ, ਐਸਏਐਸ ਨਗਰ, ਮੋਹਾਲੀ ਹੀਟ ਵੇਵ ਦਾ ਅਲਰਟ ਇੱਥੇ ਜਾਰੀ ਕੀਤਾ ਗਿਆ। ਉੱਥੇ ਹੀ ਐਕਸਟ੍ਰੀਮ ਹੀਟ ਵੇਵ ਦਾ ਅਲਰਟ ਫਾਜ਼ਿਲਕਾ, ਮੁਕਤਸਰ, ਬਠਿੰਡਾ ਤੇ ਮਾਨਸਾ ਦੇ ਵਿੱਚ ਜਾਰੀ ਕੀਤਾ ਗਿਆ। ਇੱਥੇ ਐਕਸਟ੍ਰੀਮ ਹੀਟ ਵੇਵ ਹੈਗੀ, ਜਿਸ ਕਰਕੇ ਮੌਸਮ ਵਿਭਾਗ ਦੇ ਵੱਲੋਂ ਇਹ ਵੀ ਕਹਿ ਦਿੱਤਾ ਗਿਆ ਹੈ ਕਿ ਲੋਕ ਜਿਹੜੇ ਨੇ ਜਿਨ੍ਹਾਂ ਨੂੰ ਜੋ ਵੀ ਕੰਮ ਕਰਨਾ ਹੈ ਬਾਹਰ ਦਾ, ਤਾਂ ਉਹ ਸਵੇਰੇ ਜਾਂ ਫਿਰ ਸ਼ਾਮ ਨੂੰ ਕਰਨ, ਲੇਕਿਨ ਬਾਰਾਂ ਵਜੇ ਤੋਂ ਲੈ ਕੇ ਦੋ ਵਜੇ ਤੱਕ ਉਹ ਕੰਮ ਕਰਨ ਜੋ ਘਰ ਤੋਂ ਕੀਤੇ ਜਾ ਸਕਦੇ ਨੇ, ਘਰ ਦੇ ਵਿੱਚ ਬਹਿ ਕੇ ਕੀਤੇ ਜਾ ਸਕਦੇ ਨੇ, ਬਾਹਰ ਜਾਣ ਦੀ ਲੋੜ ਨਾ ਪਵੇ, ਕਿਉਂਕਿ ਜੇਕਰ ਤੁਸੀਂ ਅਜਿਹੇ ਮੌਸਮ ਦੇ ਵਿੱਚ ਬਾਹਰ ਜਾਓਗੇ ਤਾਂ ਲੂ ਤੁਹਾਨੂੰ ਲੱਗ ਜਾਵੇਗੀ, ਅਜਿਹੇ ਦੇ ਵਿੱਚ ਬਿਮਾਰ ਤੁਸੀਂ ਪੈ ਸਕਦੇ ਹੈਗੇ, ਕਿਉਂਕਿ ਆਮ ਨਾਲੋਂ ਜ਼ਿਆਦਾ ਜੋ ਟੈਂਪਰੇਚਰ ਹੈ ਉਹ ਰਿਕਾਰਡ ਕੀਤਾ ਗਿਆ। ਤਾਂ ਅੱਠ ਤਰੀਕ ਨੂੰ ਸੱਤ ਜ਼ਿਲ੍ਹਿਆਂ ਦੇ ਵਿੱਚ ਜੋ ਟੈਂਪਰੇਚਰ ਹੈ ਉਹ ਰਿਕਾਰਡ ਕੀਤਾ ਗਿਆ ਹੈਗਾ, ਤਾਪਮਾਨ ਜਿਹੜਾ ਰਿਕਾਰਡ ਕੀਤਾ ਗਿਆ ਹੈ ਹੀਟ ਵੇਵ ਨੂੰ ਲੈ ਕੇ। ਉੱਥੇ ਹੀ ਜੇਕਰ ਨੌ ਅਪ੍ਰੈਲ ਦੀ ਗੱਲ ਕਰੀਏ ਤਾਂ ਨੌ ਅਪ੍ਰੈਲ ਨੂੰ ਵੀ ਕਈ ਜ਼ਿਲ੍ਹਿਆਂ ਦੇ ਵਿੱਚ ਅਲਰਟ ਜਾਰੀ ਕਰ ਦਿੱਤਾ ਗਿਆ ਹੈ ਹੀਟ ਵੇਵ ਨੂੰ ਲੈ ਕੇ, ਐਕਸਟ੍ਰੀਮ ਹੀਟ ਵੇਵ ਨੂੰ ਲੈ ਕੇ, ਤੇ ਇਸੇ ਦੇ ਨਾਲ ਤੂਫਾਨ ਆਉਣ ਦੀ ਵੀ ਚੇਤਾਵਨੀ ਜਾਰੀ ਕੀਤੀ ਗਈ ਹੈ ਮੌਸਮ ਵਿਭਾਗ ਦੇ ਵੱਲੋਂ। ਤਾਂ ਤੁਹਾਨੂੰ ਪਹਿਲਾਂ ਜਾਣਕਾਰੀ ਦੇ ਦਈਏ ਕਿ ਪਠਾਨਕੋਟ, ਗੁਰਦਾਸਪੁਰ ਤੇ ਹੁਸ਼ਿਆਰਪੁਰ ਦੇ ਵਿੱਚ ਜਿੱਥੇ ਹੀਟ ਵੇਵ ਵੀ ਹੋਵੇਗੀ, ਪਰ ਕਈ ਜ਼ਿਲ੍ਹਿਆਂ ਦੇ ਵਿੱਚ ਕਿਤੇ ਨਾ ਕਿਤੇ ਤੂਫਾਨ ਨੂੰ ਲੈ ਕੇ ਵੀ ਸ਼ੰਕਾ ਜਿਹੜੀ ਆ ਉਹ ਜਤਾਈ ਗਈ ਹੈ। ਇਸੇ ਦੇ ਨਾਲ ਜੇਕਰ ਹੋਰ ਜ਼ਿਲ੍ਹਿਆਂ ਦੀ ਗੱਲ ਕਰੀਏ, ਤਰਨਤਾਰਨ, ਫਿਰੋਜ਼ਪੁਰ, ਫਰੀਦਕੋਟ, ਮੋਗਾ, ਲੁਧਿਆਣਾ, ਬਰਨਾਲਾ, ਸੰਗਰੂਰ, ਪਟਿਆਲਾ, ਤਾਂ ਇਹਨਾਂ ਇਲਾਕਿਆਂ ਦੇ ਵਿੱਚ ਹੀਟ ਵੇਵ ਦਾ ਅਲਰਟ ਜਾਰੀ ਕੀਤਾ ਗਿਆ। ਉਸੇ ਦੇ ਨਾਲ ਫਾਜ਼ਿਲਕਾ, ਮੁਕਤਸਰ ਸਾਹਿਬ, ਬਠਿੰਡਾ ਤੇ ਮਾਨਸਾ ਦੇ ਵਿੱਚ ਐਕਸਟ੍ਰੀਮ ਹੀਟ ਵੇਵ ਨੂੰ ਲੈ ਕੇ ਅਲਰਟ ਜਾਰੀ ਕਰ ਦਿੱਤਾ ਗਿਆ। ਤੇ ਦਸ ਤਰੀਕ ਦੀ ਜੇਕਰ ਗੱਲ ਕਰੀਏ ਤਾਂ ਦਸ ਨੂੰ ਮੌਸਮ ਬਦਲ ਸਕਦਾ ਹੈਗਾ, ਕਿਉਂਕਿ ਜ਼ਿਆਦਾਤਰ ਜ਼ਿਲ੍ਹਿਆਂ ਦੇ ਵਿੱਚ ਤੂਫਾਨ ਜੋ ਹੈ ਦੇਖਣ ਨੂੰ ਮਿਲ ਸਕਦਾ ਹੈ। ਮੌਸਮ ਵਿਭਾਗ ਦਾ ਕਹਿਣਾ ਹੈ ਕਿ ਮੌਸਮ ਦੇ ਵਿੱਚ ਤਬਦੀਲੀ ਆਵੇਗੀ, ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲ ਸਕਦੀ ਹੈ ਦਸ ਤਰੀਕ ਨੂੰ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਕਿਹੜੇ ਅਜਿਹੇ ਜ਼ਿਲ੍ਹੇ ਨੇ ਜਿਸ ਦੇ ਵਿੱਚ ਤੂਫਾਨ ਨੂੰ ਲੈ ਕੇ, ਮੌਸਮ ਦੇ ਵਿੱਚ ਤਬਦੀਲੀ ਨੂੰ ਲੈ ਕੇ ਅਲਰਟ ਜਾਰੀ ਕੀਤਾ ਹੈ। ਤਾਂ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਹੁਸ਼ਿਆਰਪੁਰ, ਇਸੇ ਦੇ ਨਾਲ ਨਵਾਂ ਸ਼ਹਿਰ, ਐਸਏਐਸ ਨਗਰ ਤੇ ਫਤਿਹਗੜ੍ਹ ਸਾਹਿਬ ਤੇ ਰੂਪਨਗਰ ਦੇ ਵਿੱਚ ਜੋ ਹੈ ਤੂਫਾਨ ਦੀ ਸ਼ੰਕਾ ਜਤਾਈ ਗਈ ਹੈ, ਮੌਸਮ ਦੇ ਵਿੱਚ ਤਬਦੀਲੀ ਦੀ ਸ਼ੰਕਾ ਜਤਾਈ ਹੈ। ਇਸ ਦੇ ਨਾਲ ਫਾਜ਼ਿਲਕਾ, ਮੁਕਤਸਰ ਸਾਹਿਬ, ਬਠਿੰਡਾ ਤੇ ਫਰੀਦਕੋਟ ਦੇ ਵਿੱਚ ਵੀ ਮੌਸਮ ਦੇ ਵਿੱਚ ਤਬਦੀਲੀ ਨੂੰ ਲੈ ਕੇ ਸ਼ੰਕਾ ਜਤਾਈ ਗਈ ਹੈ। ਇਸ ਦੇ ਨਾਲ ਕਿਹਾ ਗਿਆ ਹੈ ਕਿ ਇੱਕ ਵੈਸਟਰਨ ਡਿਸਟਰਬੈਂਸ ਜਿਹੜਾ ਹੈਗਾ ਦਸ ਨੂੰ ਐਕਟਿਵ ਹੋਵੇਗਾ, ਜਿਸ ਦੇ ਕਾਰਨ ਥੋੜੀ ਜਿਹੀ ਰਾਹਤ ਲੋਕਾਂ ਨੂੰ ਜ਼ਰੂਰ ਮਿਲ ਸਕਦੀ ਹੈਗੀ। ਤਾਂ ਗਰਮੀ ਇੰਨੀ ਜ਼ਿਆਦਾ ਹੋ ਚੁੱਕੀ ਹੈਗੀ ਕਿ ਲੋਕ ਬੇਹੱਦ ਜ਼ਿਆਦਾ ਪਰੇਸ਼ਾਨ ਹੁੰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਮੌਸਮ ਵਿਭਾਗ ਦੇ ਵੱਲੋਂ ਲੋਕਾਂ ਨੂੰ ਨਸੀਹਤ ਵੀ ਦਿੱਤੀ ਗਈ ਹੈ। ਨਸੀਹਤ ਇਹ ਦਿੱਤੀ ਗਈ ਹੈ ਕਿ ਲੋਕ ਜਿਹੜੇ ਨੇ ਦੁਪਹਿਰ ਵੇਲੇ ਬਾਹਰ ਨਾ ਜਾਣ। ਤਾਂ ਵਧੇਰੀ ਜਾਣਕਾਰੀ ਦੇ ਲਈ ਸਾਡੇ ਨਾਲ ਸਾਡੇ ਸਹਿਯੋਗੀ ਸੁਖਵੀਰ ਸਿੰਘ ਸ਼ੇਰਗਿੱਲ ਜੁੜ ਗਏ ਨੇ, ਉਹਨਾਂ ਤੋਂ ਜਾਣਕਾਰੀ ਲੈਂਦੇ ਆ। ਜੀ ਸੁਖਵੀਰ ਜੀ, ਕੀ ਕੁਝ ਜਾਣਕਾਰੀ ਹੈ?
ਬਿਲਕੁਲ, ਮੌਸਮ ਨੂੰ ਲੈ ਕੇ ਲਗਾਤਾਰ ਤਬਦੀਲੀਆਂ ਦਾ ਦੌਰ ਜਿਹੜਾ ਉਹ ਜਾਰੀ ਹੈ, ਪਰ ਹੀਟ ਵੇਵ ਦੀ ਜਾਣਕਾਰੀ ਜਿਹੜੀ ਨਿਕਲ ਕੇ ਸਾਹਮਣੇ ਆ ਰਹੀ ਹੈ ਕਵਿਤਾ, ਉਸ ਨੂੰ ਲੈ ਕੇ ਆਪਾਂ ਜ਼ਰੂਰ ਦਰਸ਼ਕਾਂ ਦੇ ਨਾਲ ਉਹ ਸੂਖਮ ਤੋਂ ਸੂਖਮ ਜਾਣਕਾਰੀ ਸਾਂਝੀ ਕਰਨ ਦੀ ਕੋਸ਼ਿਸ਼ ਕਰਾਂਗੇ।
ਜੀ
ਸਭ ਤੋਂ ਪਹਿਲਾਂ ਇਹ ਜਾਣਕਾਰੀ ਆਪਾਂ ਦੇ ਦਈਏ ਕਿ ਸਤਾਰਾਂ ਜ਼ਿਲ੍ਹੇ ਜਿਹੜੇ ਨੇ ਉਹ ਵੱਧ ਪ੍ਰਭਾਵਿਤ ਹੋਣੇ ਨੇ ਆਉਣ ਵਾਲੇ ਦਿਨਾਂ ਦੇ ਵਿੱਚ। ਜਿਹੜੇ ਕਹਿ ਲਈਏ ਪਹਾੜੀ ਇਲਾਕਿਆਂ ਦੇ ਨਾਲ ਲੱਗਦੇ ਇਲਾਕੇ ਨੇ, ਜਿਵੇਂ ਹੁਸ਼ਿਆਰਪੁਰ ਹੋ ਗਿਆ, ਪਠਾਨਕੋਟ, ਗੁਰਦਾਸਪੁਰ ਦੇ ਕੁਝ ਇਲਾਕੇ
ਜੀ
ਜਿਹੜੀ ਆ ਉਹ ਵੇਖੀ ਜਾ ਸਕਦੀ ਹੈ। ਪਰ ਬਾਕੀ ਜਿਹੜਾ ਪੰਜਾਬ ਹੈ, ਮਾਝਾ, ਮਾਲਵਾ, ਦੁਆਬਾ, ਤਿੰਨੇ ਇਲਾਕਿਆਂ ਦੇ ਵਿੱਚ, ਤਿੰਨੇ ਬੈਲਟਾਂ ਦੇ ਵਿੱਚ, ਸਣੇ ਪੁਆਧ, ਮੋਹਾਲੀ ਵਾਲੇ ਇਲਾਕੇ ਦੀ ਗੱਲ ਕਰੀਏ, ਰੂਪਨਗਰ, ਰੋਪੜ ਦੀ ਗੱਲ ਕਰ ਲਈਏ, ਇਧਰਲੇ ਪਾਸੇ ਜਿਹੜੀ ਹੈ ਹੀਟ ਵੇਵ ਉਹ ਵੇਖਣ ਨੂੰ ਮਿਲੇਗੀ। ਤੇ ਜੇ ਇਸ ਤਰੀਕੇ ਦੇ ਨਾਲ ਆਈਐਮਡੀ ਦੇ ਵੱਲੋਂ, ਮੌਸਮ ਵਿਭਾਗ ਦੇ ਵੱਲੋਂ ਲਗਾਤਾਰ ਜਾਣਕਾਰੀਆਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ, ਦਸ ਅਪ੍ਰੈਲ ਤੋਂ ਬਾਅਦ ਕਹਿੰਦੇ ਹੀਟ ਵੇਵ ਜਿਹੜੀ ਹੈ ਉਹ ਉਹ ਜਿਹੜੀ ਗਰਮੀ ਹੈ ਉਹਦੇ ਵਿੱਚ ਥੋੜੀ ਰਾਹਤ ਮਿਲਣ ਦੀ ਸੰਭਾਵਨਾ ਹੈ, ਪਰ ਉਸ ਤੋਂ ਪਹਿਲਾਂ ਤਿੰਨ ਤੋਂ ਚਾਰ ਡਿਗਰੀ ਸੈਲਸੀਅਸ ਤਾਪਮਾਨ ਜਿਹੜਾ ਉਹਦੀ ਕਹਿ ਲਈਏ ਵੱਧ ਹੋਏਗਾ, ਤਾਪਮਾਨ ਜਿਹੜਾ ਉਹ ਨੋਟ ਕੀਤਾ ਜਾਏਗਾ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਵੀ ਆਪਾਂ ਵੇਖਿਆ ਕਿ ਕੁਝ ਹੀ ਦਿਨਾਂ ਦੇ ਵਿੱਚ ਜਿਹੜੀ ਗਰਮੀ ਜਿਹੜੀ ਆ
ਜੀ ਜੀ
ਤੇ ਖੜਿਆ ਨਹੀਂ ਜਾਂਦਾ ਕਿਸੇ ਵੀ ਤਰੀਕੇ ਦੇ ਨਾਲ। ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਸਾਨੂੰ ਦਿਖਾਈ ਦਿੰਦੀਆਂ ਨੇ ਕਿ ਕਿਵੇਂ ਗਰਮੀ ਦਾ ਪ੍ਰਕੋਪ ਹੀ ਕਵਾਂਗੇ, ਕਿਉਂਕਿ ਗਰਮੀ ਦੇ ਨਾਲ ਹਾਕਲ ਬਾਕਲ ਲੋਕਾਂ ਦੇ ਵੱਲੋਂ ਹੋਇਆ ਜਾਂਦਾ ਹੈ। ਤੇ ਗਰਮੀ ਜੇਕਰ ਅਪ੍ਰੈਲ ਦੇ ਪਹਿਲੇ ਹਫ਼ਤੇ ਦੇ ਵਿੱਚ ਹੀ ਇੰਨੀ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੇ ਪੱਧਰ ਦੇ ਉੱਪਰ ਮੌਸਮ ਦੀਆਂ ਤੇ ਗਰਮੀ ਦੀਆਂ ਗਤੀਵਿਧੀਆਂ ਜਿਹੜੀਆਂ ਨੇ ਵੇਖਣ ਨੂੰ ਮਿਲ ਸਕਦੀਆਂ ਨੇ। ਜੀ
ਜੀ ਬਿਲਕੁਲ। ਤਾਂ ਜਿਸ ਤਰੀਕੇ ਦੇ ਨਾਲ ਗਰਮੀ ਦਾ ਪੱਧਰ ਲਗਾਤਾਰ ਵੱਧਦਾ ਜਾ ਰਿਹਾ, ਜੋ ਸਿਹਤ ਵਿਭਾਗ ਹੈ ਉਹਨਾਂ ਦੇ ਵੱਲੋਂ ਵੀ ਕਿਹਾ ਗਿਆ ਕਿ ਆਮ ਨਾਲੋਂ ਕਿਤੇ ਵਾਧੂ ਟੈਂਪਰੇਚਰ ਦਰਜ ਕੀਤਾ ਗਿਆ, ਤਾਂ ਕਿਸਾਨਾਂ ਉੱਤੇ ਇਸ ਦਾ ਕੀ ਪ੍ਰਭਾਵ ਪਵੇਗਾ?
ਭਾਜਪਾ ਦੇ ਪੰਜਾਬ ਦੇ ਵੱਡੇ ਆਗੂ ਤੇ ਪੰਜਾਬ ਸਰਕਾਰ ਦੀ ਸਾਬਕਾ ਵਜ਼ਾਰਤ ਦੇ ਵਿੱਚ ਰਹਿ ਚੁੱਕੇ ਮੰਤਰੀ ਮਨੋਰੰਜਨ ਕਾਲੀਆ ਦੇ ਘਰ ਦੇ ਵਿੱਚ ਬੀਤੀ ਰਾਤ
ਆ ਬਿਲਕੁਲ, ਪਿਛਲੇ ਦਿਨਾਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਕਵਿਤਾ ਜਾਣਕਾਰੀਆਂ ਆਪਾਂ ਸਾਂਝੀਆਂ ਵੀ ਕੀਤੀਆਂ ਸੀ ਦਰਸ਼ਕਾਂ ਦੇ
ਜੀ
ਹੋਏ ਗ੍ਰਨੇਡ ਹਮਲੇ ਨੇ ਪੂਰੇ ਪੰਜਾਬ ਨੂੰ ਸੋਚਣ ਦੇ ਉੱਪਰ ਮਜਬੂਰ ਕਰ ਦਿੱਤਾ ਹੈ।
ਨਾਲ ਕਿ ਇਹ ਜਿਹੜਾ ਮੌਸਮ ਹੈ ਇਸ ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਪਈ ਬਾਰਿਸ਼ ਜਿਹੜੀ ਹੈ ਉਹ ਕਣਕ ਦੇ ਸੀਜ਼ਨ ਦੇ ਲਈ, ਜਿਹੜੀ ਫਸਲ ਇਸ ਵਕਤ ਖੇਤਾਂ ਦੇ ਵਿੱਚ ਖੜੀ ਹੈ, ਕੁਝ ਕੁ ਇਲਾਕਿਆਂ ਦੇ ਵਿੱਚ ਉਸ ਨੂੰ ਵੱਢ ਵੀ ਲਿਆ ਗਿਆ, ਹਾਰਵੈਸਟ ਵੀ ਕਰ ਲਿਆ ਗਿਆ, ਪਰ ਜਿਹੜੀ ਕਣਕ ਖੜੀ ਹੈ, ਜਿਹੜੀ ਹਲਕੀ ਹਰੇ ਰੰਗ ਦੀ
ਹਾਲਾਂਕਿ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਉਸ ਕਾਰਵਾਈ ਦੇ ਵਿੱਚ ਹਮਲਾਵਰਾਂ ਨੂੰ ਗ੍ਰਿਫਤਾਰ ਕਰਨ ਦੀ ਗੱਲ ਆਖੀ ਜਾ ਰਹੀ ਹੈ, ਪਰ ਮਨਿੰਦਰ ਕਾਲੀਆ ਹੋਰਾਂ ਦੇ ਖੈਰਖਵਾਹ ਜਿਹੜੇ ਨੇ, ਉਹਨਾਂ ਨੂੰ ਜਾਣਨ ਵਾਲੇ ਜਿਹੜੇ ਨੇ, ਉਹਨਾਂ ਦਾ
ਜੀ
ਕਣਕ ਸੀ, ਉਸ ਤੋਂ ਬਹੁਤ ਹਾਂ ਪੱਖੀ ਪ੍ਰਭਾਵ ਵੇਖਣ ਨੂੰ ਮਿਲਿਆ, ਕਿਉਂਕਿ ਝਾੜ ਦੇ ਵਿੱਚ ਵਾਧਾ ਹੁੰਦਾ ਹੈ।
ਤੰਤਾ ਉਹਨਾਂ ਦੇ ਘਰ ਦੇ ਵਿੱਚ ਲੱਗਾ ਹੋਇਆ ਹੈ, ਉਹਨਾਂ ਦਾ ਹਾਲ ਚਾਲ ਪੁੱਛਣ ਦੇ ਲਈ। ਇਸੇ ਕਰਕੇ sukhbir singh badal, ਸ਼੍ਰੋਮਣੀ akali dal ਦੇ ਸਾਬਕਾ ਪ੍ਰਧਾਨ ਜਿਹੜੇ ਨੇ, ਉਹਨਾਂ ਦੇ ਵੱਲੋਂ ਵੀ ਗ੍ਰਹਿ ਵਿਖੇ ਪਹੁੰਚਿਆ ਗਿਆ ਤੇ ਮਨੋਰੰਜਨ ਕਾਲੀਆ ਹੋਰਾਂ ਦਾ ਹਾਲ ਚਾਲ ਪੁੱਛਿਆ ਗਿਆ, ਜਿੱਥੇ ਉਹਨਾਂ ਦੇ ਵੱਲੋਂ ਇਸ ਨੂੰ ਹੀ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕੀਤੀ ਗਈ ਹੈ, ਉੱਥੇ ਹੀ ਉਹਨਾਂ ਦੇ ਵੱਲੋਂ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਪ੍ਰਸ਼ਾਸਨ ਦੇ ਉੱਪਰ ਵੀ ਤਿੱਖੇ ਤੇ ਵੱਡੇ ਸਵਾਲ ਚੁੱਕੇ ਗਏ ਨੇ।
ਇਸ ਤਰੀਕੇ ਦਾ ਅਨੁਕੂਲ ਜਿਹੜਾ ਮੌਸਮ ਹੈ ਉਹਦੇ ਨਾਲ ਝਾੜ ਕਿਸੇ ਵੀ ਫਸਲ ਦਾ ਹੋਵੇ, ਭਾਵੇਂ ਸਬਜ਼ੀ ਹੋਵੇ, ਕਿਸੇ ਦੇ ਵੱਲੋਂ ਗੋਭੀ ਲਗਾਈ ਗਈ ਹੋਵੇ ਜਾਂ ਹੋਰ ਕੋਈ ਵੀ ਫਸਲ ਲਾਈ ਗਈ ਹੋਵੇ, ਉਸ ਦੇ ਝਾੜ ਦੇ ਵਿੱਚ ਇਜ਼ਾਫਾ ਜ਼ਰੂਰ ਹੁੰਦਾ। ਪਰ ਇਹ ਜਿਹੜੀ ਗਰਮੀ ਹੁਣ ਪੈ ਰਹੀ ਹੈ, ਇਸ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਫਸਲ ਬੀਜੀ ਜਾਣੀ ਹੈ ਉਹਨੂੰ ਲੈ ਕੇ ਜ਼ਰੂਰ ਵੱਡੇ ਪੱਧਰ ਦੇ ਉੱਪਰ ਸੋਚਿਆ ਵਿਚਾਰਿਆ ਜਾਵੇਗਾ ਕਿ ਕਿਵੇਂ ਉਸ ਫਸਲ ਦੇ ਉੱਪਰ ਵੱਧ ਪ੍ਰਕੋਪ ਪੈਣਾ, ਕਿਉਂਕਿ ਜਿਸ ਤਰੀਕੇ ਹੁਣ ਤਾਂ ਫਸਲ ਵੱਢ ਲਈ ਵੱਢ
ਕੀ ਕੁਝ ਉਹਨਾਂ ਨੇ ਕਿਹਾ, ਆਓ ਤੁਹਾਨੂੰ ਵੀ ਸੁਣਾ ਦਿੰਦੇ ਹਾਂ।
ਜੀ
ਲਈ ਜਾਣੀ ਹੈ, ਕਿਸਾਨਾਂ ਦੇ ਵੱਲੋਂ ਜਿਹੜੀ ਨਵੀਂ ਫਸਲ ਬੀਜੀ ਜਾਣੀ ਹੈ, ਸਬਜ਼ੀਆਂ ਬੀਜਣੀਆਂ ਹੋਣ ਜਾਂ ਫਿਰ ਹੋਰ ਕੋਈ ਫਸਲਬਾੜੀ ਜਿਹੜੀ ਹੈ ਉਹ ਬੀਜੀ ਜਾਣੀ ਹੋਵੇ, ਉਸ ਨੂੰ ਲੈ ਕੇ ਜ਼ਰੂਰ ਕਿਤੇ ਨਾ ਕਿਤੇ ਚਿੰਤਾਵਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਜਾਂ ਫਿਰ ਸ਼ੱਕਨ ਜਿਹੜੇ ਨੇ ਉਹ ਦਿਖਾਈ ਦੇ ਰਹੇ ਨੇ ਚਿੰਤਾ ਦੇ, ਕਿਉਂਕਿ ਕਿਸਾਨ ਹੁਣ ਇਸ ਮਾਹੌਲ ਨੂੰ ਦੇਖ ਕੇ ਜ਼ਰੂਰ ਕਿਤੇ ਨਾ ਕਿਤੇ ਸੁਖਾਲਾ ਮਹਿਸੂਸ ਕਰਦੇ ਹੋਣਗੇ ਕਿ ਬਾਰਿਸ਼ ਨਹੀਂ ਪੈ ਰਹੀ, ਕਿਉਂਕਿ ਕਣਕ ਫਸ ਪੱਕੀ ਫਸਲ ਦੇ ਉੱਪਰ ਕਿਸੇ ਵੀ ਤਰੀਕੇ ਦੇ ਨਾਲ ਜਿਹੜੀ ਹੈ ਬਾਰਿਸ਼ ਦਾ ਹੋ ਜਾਣਾ ਸੁਭਾਵਿਕ ਤੌਰ ਦੇ ਉੱਪਰ ਕਿਸਾਨ ਤੇ ਕਿਸਾਨੀ ਨੂੰ ਪ੍ਰਭਾਵਿਤ ਕਰਦਾ ਹੈ।
ਚਲੋ ਲਓ ਜੀ, ਜਿਹੜੇ ਲੋਕਾਂ ਦਾ ਵੱਖ-ਵੱਖ ਬੈਂਕਾਂ ਦੇ ਵਿੱਚ ਪੈਸਾ ਰੱਖਿਆ ਹੋਇਆ ਹੈ, ਉਹਨਾਂ ਦੇ ਲਈ ਬਹੁਤ ਹੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਕਿਉਂਕਿ ਹੁਣ ਦੇਸ਼ ਦੇ ਪੰਦਰਾਂ ਬੈਂਕਾਂ ਦਾ ਰਲੇਵਾਂ ਹੋਣ ਜਾ ਰਿਹਾ ਹੈ, ਯਾਨੀ ਕਿ ਪੰਦਰਾਂ ਬੈਂਕਾਂ ਨੂੰ ਖਤਮ ਕਰਕੇ ਕਿਸੇ ਹੋਰ ਬੈਂਕ ਦੇ ਵਿੱਚ ਮਰਜ ਕਰ ਦਿੱਤਾ ਜਾਵੇਗਾ। ਸੋ ਜੇਕਰ ਤੁਹਾਡਾ ਵੀ ਪੈਸਾ ਕਿਸੇ ਬੈਂਕ ਦੇ ਖਾਤੇ ਦੇ ਵਿੱਚ ਪਿਆ ਹੈ, ਤਾਂ ਇਸ ਖਬਰ ਨੂੰ ਚੰਗੇ ਤਰੀਕੇ ਦੇ ਨਾਲ ਦੇਖ ਲਓ, ਕਿਤੇ ਤੁਹਾਡੇ ਬੈਂਕ ਵੀ ਇਸ ਰਲੇਵੇਂ ਦੇ ਵਿੱਚ ਸ਼ਾਮਲ।
ਇਹ ਚੰਗੀ ਬਾਹਲੀ ਕੋਈ ਖਬਰ ਨਹੀਂ ਹੈ, ਪਰ ਨਾਲ ਦੀ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਇਸੇ ਤਰੀਕੇ ਇਸੇ ਮਾਪਦੰਡ ਦੇ ਹਿਸਾਬ ਦੇ ਨਾਲ ਜੇਕਰ ਗਰਮੀ ਵੱਧਦੀ ਗਈ ਤਾਂ ਫਿਰ ਆਉਣ ਵਾਲੀਆਂ ਫਸਲਾਂ ਦੇ ਉੱਪਰ ਜ਼ਰੂਰ ਪ੍ਰਕੋਪਨੁਮਾ ਸਥਿਤੀਆਂ ਜਿਹੜੀਆਂ ਨੇ ਉਹ ਪੈਦਾ ਹੋ ਸਕਦੀਆਂ ਨੇ।
ਕੱਟਿਆ ਹੋਇਆ। ਲਓ ਜੀ, ਜਿਹੜੇ ਲੋਕਾਂ ਦਾ
ਜੀ।
ਜੀ ਧੰਨਵਾਦ।
ਵੱਖ-ਵੱਖ ਬੈਂਕਾਂ ਦੇ ਵਿੱਚ ਪੈਸਾ ਰੱਖਿਆ ਹੋਇਆ ਹੈ, ਉਹਨਾਂ ਦੇ ਲਈ ਬਹੁਤ ਹੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਕਿਉਂਕਿ ਹੁਣ ਦੇਸ਼ ਦੇ ਪੰਦਰਾਂ ਬੈਂਕਾਂ ਦਾ ਰਲੇਵਾਂ ਹੋਣ ਜਾ ਰਿਹਾ ਹੈ, ਯਾਨੀ ਕਿ ਪੰਦਰਾਂ ਬੈਂਕਾਂ ਨੂੰ ਖਤਮ ਕਰਕੇ ਕਿਸੇ ਹੋਰ ਬੈਂਕ ਦੇ ਵਿੱਚ ਮਰਜ ਕਰ ਦਿੱਤਾ ਜਾਵੇਗਾ।
ਤਾਂ ਇਹ ਸੀ ਸਾਡੇ ਨਾਲ ਸਾਡੇ ਸਹਿਯੋਗੀ ਸੁਖਵੀਰ ਸਿੰਘ ਸ਼ੇਰਗਿੱਲ, ਜਿਨ੍ਹਾਂ ਨੇ ਸਾਨੂੰ ਵਿਸਥਾਰਪੂਰਵਕ ਜਾਣਕਾਰੀ ਜ਼ਰੂਰ ਦਿੱਤੀ ਹੈਗੀ ਆ ਕਿ ਜੇਕਰ ਮੌਸਮ ਦੇ ਵਿੱਚ ਤਬਦੀਲੀ ਨਜ਼ਰ ਆਉਂਦੀ ਹੈ ਤਾਂ ਕਿਸਾਨਾਂ ਨੂੰ ਕਿਤੇ ਨਾ ਕਿਤੇ ਰਾਹਤ ਵੀ ਮਿਲੇਗੀ, ਕਿਉਂਕਿ ਜੇਕਰ ਸਿਹਤ ਵਿਭਾਗ ਦੀ ਗੱਲ ਕਰ ਲਈਏ, ਮੌਸਮ ਵਿਭਾਗ ਦੀ ਗੱਲ ਕਰ ਲਈਏ, ਤਾਂ ਉਹਨਾਂ ਦੇ ਵੱਲੋਂ ਵੀ ਜੋ ਜਾਣਕਾਰੀ ਜ਼ਰੂਰ ਇਹ ਸਾਂਝੀ ਕੀਤੀ ਗਈ ਹੈ ਕਿ ਜਿਹੜੇ ਕਿਸਾਨ ਹੈਗੇ, ਜੇਕਰ ਉਹਨਾਂ ਨੇ ਵਾਢੀ ਨਹੀਂ ਕੀਤੀ ਹੈਗੀ ਤਾਂ ਉਹ ਕਰ ਲੈਣ।
ਸੋ ਜੇਕਰ ਤੁਹਾਡਾ ਵੀ ਕਿਸੇ ਬੈਂਕ ਦੇ ਵਿੱਚ ਖਾਤਾ ਹੈ, ਤਾਂ ਇਸ ਖਬਰ ਨੂੰ ਚੰਗੀ ਤਰ੍ਹਾਂ ਦੇਖ ਲਓ, ਕਿਤੇ ਤੁਹਾਡੇ ਬੈਂਕ ਵੀ ਇਸ ਰਲੇਵੇਂ ਦੇ ਵਿੱਚ ਸ਼ਾਮਲ ਤਾਂ ਨਹੀਂ। ਸ਼ਾਰਟ।
ਤੇ ਅਜਿਹੇ ਦੇ ਵਿੱਚ ਇਹ ਵੀ ਕਿਹਾ ਗਿਆ ਕਿ ਕੁਝ ਅਜਿਹੀਆਂ ਫਸਲਾਂ ਹੁੰਦੀਆਂ ਨੇ ਜਿਨ੍ਹਾਂ ਨੂੰ ਪਾਣੀ ਦੀ ਲੋੜ ਹੁੰਦੀ ਹੈ, ਪਰ ਅਜਿਹੇ ਮੌਸਮ ਦੇ ਵਿੱਚ ਜਦੋਂ ਤਾਪਮਾਨ ਦੇ ਵਿੱਚ ਇਜ਼ਾਫਾ ਹੋ ਰਿਹਾ ਤਾਂ ਪਾਣੀ ਦੀ ਕਮੀ ਹੁੰਦੀ ਹੈ।
ਬੈਂਕਾਂ ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿਸ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਇੱਕ ਮਈ ਤੋਂ ਦੇਸ਼ ਦੇ ਹਰ ਸੂਬੇ ਦੇ ਵਿੱਚ ਸਿਰਫ ਇੱਕ ਖੇਤਰੀ ਗ੍ਰਾਮੀਣ ਬੈਂਕ ਹੋਵੇਗਾ, ਯਾਨੀ ਕਿ ਦੂਜੇ ਬੈਂਕਾਂ ਨੂੰ ਇੱਕ ਹੀ ਬੈਂਕ ਦੇ ਵਿੱਚ ਮਰਜ ਕਰ ਦਿੱਤਾ ਜਾਣਾ ਹੈ।
ਅਜਿਹੇ ਦੇ ਵਿੱਚ ਕਿਸਾਨਾਂ ਨੂੰ ਜੋ ਹੈ ਪਾਣੀ ਜੋ ਹੈ ਉਹ ਫਸਲਾਂ ਨੂੰ ਦੇਣਗੇ ਤਾਂ ਹੀ ਉਹਨਾਂ ਦੀ ਫਸਲ ਜਿਹੜੀ ਹੈਗੀ ਆ ਉਹ ਸੇਫ ਰਹੇਗੀ, ਕਿਉਂਕਿ ਤਾਪਮਾਨ ਬਹੁਤ ਵੱਡੇ ਪੱਧਰ ਉੱਤੇ ਵਾਧਾ ਹੋਇਆ ਨਜ਼ਰ ਆ ਰਿਹਾ।
ਕੇਂਦਰੀ ਵਿੱਤ ਮੰਤਰਾਲੇ ਨੇ ਇਸ ਪ੍ਰਸਤਾਵ ਨੂੰ ਲਾਗੂ ਕਰਨ ਲਈ ਗਿਆਰਾਂ ਸੂਬਿਆਂ ਦੇ ਵਿੱਚ ਪੰਦਰਾਂ ਖੇਤਰੀ ਗ੍ਰਾਮੀਣ ਬੈਂਕਾਂ ਦੇ ਏਕੀਕਰਨ ਸੰਬੰਧੀ ਨੋਟੀਫਿਕੇਸ਼ਨ ਵੀ ਜਾਰੀ ਕਰ ਦਿੱਤਾ ਹੈ।
ਤੇ ਅੱਜ ਸਤਾਰਾਂ ਜ਼ਿਲ੍ਹਿਆਂ ਦੇ ਵਿੱਚ ਅਲਰਟ ਜਿਹੜਾ ਹੈਗਾ ਜਾਰੀ ਕੀਤਾ ਗਿਆ ਕਿ ਹੀਟ ਵੇਵ ਜੋ ਹੈ ਜਿਸ ਦੇ ਕਾਰਨ ਲੋਕ ਪਰੇਸ਼ਾਨ ਹੋ ਸਕਦੇ ਨੇ, ਤੇ ਇਸੇ ਤਰੀਕੇ ਦੇ ਨਾਲ ਨੌਂ ਤਰੀਕ ਨੂੰ ਵੀ ਹੀਟ ਵੇਵ ਦੇ ਕਾਰਨ ਲੋਕੀ ਪਰੇਸ਼ਾਨ ਹੋ ਸਕਦੇ ਨੇ।
ਜਿਸ ਦਾ ਮਤਲਬ ਇਹ ਹੈ ਕਿ ਵਿੱਤ ਮੰਤਰਾਲੇ ਦੇ ਵੱਲੋਂ ਇਹਨਾਂ ਪੰਦਰਾਂ ਬੈਂਕਾਂ ਦਾ ਰਲੇਵਾਂ ਕੀਤਾ ਜਾਣਾ ਹੈ। ਇਹ ਖੇਤਰੀ ਪੇਂਡੂ ਬੈਂਕਾਂ ਦੇ ਰਲੇਵੇਂ ਦਾ ਚੌਥਾ ਪੜਾਅ ਹੋਣਾ ਹੈ, ਜਿਸ ਦੇ ਪੂਰਾ ਹੋਣ ਤੋਂ ਬਾਅਦ ਦੇਸ਼ ਦੇ ਵਿੱਚ ਰੀਜਨਲ ਰੂਰਲ ਬੈਂਕਾਂ ਦੀ ਮੌਜੂਦਾ ਗਿਣਤੀ ਤਰਤਾਲੀ ਤੋਂ ਘਟ ਕੇ ਮਹਿਜ਼ ਅਠਾਈ ਰਹਿ ਜਾਵੇਗੀ।
ਪਰ ਕੁਝ ਕੁ ਜ਼ਿਲ੍ਹੇ ਅਜਿਹੇ ਨੇ ਜਿਸ ਦੇ ਵਿੱਚ ਤੂਫਾਨ ਨੂੰ ਲੈ ਕੇ ਸ਼ੰਕਾ ਜਤਾਈ ਗਈ ਹੈ, ਮੌਸਮ ਦੇ ਵਿੱਚ ਤਬਦੀਲੀ ਨੂੰ ਲੈ ਕੇ ਸ਼ੰਕਾ ਜਤਾਈ ਗਈ ਹੈ। ਜਿਵੇਂ ਜੇਕਰ ਨੌਂ ਅਪ੍ਰੈਲ ਦੀ ਗੱਲ ਕਰੀਏ ਤਾਂ ਗੁਰਦਾਸਪੁਰ, ਹੁਸ਼ਿਆਰਪੁਰ, ਪਠਾਨਕੋਟ ਦੇ ਵਿੱਚ ਮੌਸਮ ਦੇ ਵਿੱਚ ਬਦਲਾਅ ਕਿਤੇ ਨਾ ਕਿਤੇ ਦੇਖਣ ਨੂੰ ਮਿਲ ਸਕਦਾ ਹੈ, ਲੇਕਿਨ ਦਸ ਤਰੀਕ ਨੂੰ ਜ਼ਿਆਦਾਤਰ ਜ਼ਿਲ੍ਹਿਆਂ ਦੇ ਵਿੱਚ ਮੌਸਮ ਦੇ ਵਿੱਚ ਬਦਲਾਅ ਦੇਖਣ ਨੂੰ ਮਿਲੇਗਾ।
ਇਹ ਰੀਜਨਲ ਰੂਰਲ ਬੈਂਕ ਐਸਬੀਆਈ ਸਮੇਤ ਕਈ ਸਰਕਾਰੀ ਬੈਂਕਾਂ ਦੇ ਨਾਲ ਜੁੜੇ ਹੋਏ ਨੇ।
ਫਾਜ਼ਿਲਕਾ, ਮੁਕਤਸਰ ਸਾਹਿਬ, ਬਠਿੰਡਾ, ਫਰੀਦਕੋਟ, ਅੰਮ੍ਰਿਤਸਰ, ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ, ਇਸੇ ਦੇ ਨਾਲ ਨਵਾਂ ਸ਼ਹਿਰ, ਰੂਪਨਗਰ, ਐਸਏਐਸ ਨਗਰ, ਫਤਿਹਗੜ੍ਹ ਸਾਹਿਬ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਕਿਤੇ ਨਾ ਕਿਤੇ ਮੌਸਮ ਦੇ ਵਿੱਚ ਬਦਲਾਅ ਨਜ਼ਰ ਆਵੇਗਾ।
ਉਧਰ ਵਿੱਤ ਮੰਤਰਾਲੇ ਦੇ ਨੋਟੀਫਿਕੇਸ਼ਨ ਅਨੁਸਾਰ ਇਸ ਦਾ ਪ੍ਰਭਾਵ ਦੇਸ਼ ਦੇ ਗਿਆਰਾਂ ਸੂਬਿਆਂ ਤੇ ਪਵੇਗਾ, ਜਿਨ੍ਹਾਂ ਦੇ ਵਿੱਚ ਆਂਧਰਾ ਪ੍ਰਦੇਸ਼, ਉੱਤਰ ਪ੍ਰਦੇਸ਼, ਪੱਛਮੀ ਬੰਗਾਲ, ਬਿਹਾਰ, ਗੁਜਰਾਤ, ਜੰਮੂ ਕਸ਼ਮੀਰ, ਕਰਨਾਟਕ, ਮੱਧ ਪ੍ਰਦੇਸ਼, ਮਹਾਰਾਸ਼ਟਰ, ਉੜੀਸਾ ਅਤੇ ਰਾਜਸਥਾਨ ਦੇ ਨਾਮ ਸ਼ਾਮਿਲ ਨੇ।
ਤਾਂ ਅਜਿਹੇ ਮੌਸਮ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਮੌਸਮ ਵਿਭਾਗ ਦੀ, ਤਾਂ ਉਹਨਾਂ ਦੇ ਵੱਲੋਂ ਇਹ ਵੀ ਜਿਹੜਾ ਜੋ ਹੈ ਸਲਾਹ ਦਿੱਤੀ ਗਈ ਹੈ ਕਿ ਜਿਹੜੇ ਲੋਕ ਨੇ ਉਹ ਬਾਹਰ ਦੁਪਹਿਰ ਵੇਲੇ ਜਿੰਨਾ ਕੁ ਹੋ ਸਕਦਾ ਨਾ ਨਿਕਲਣ।
ਜਾਣਕਾਰੀ ਅਨੁਸਾਰ ਇਹਨਾਂ ਸੂਬਿਆਂ ਦੇ ਵਿੱਚ ਮੌਜੂਦ ਖੇਤਰੀ ਗ੍ਰਾਮੀਣ ਬੈਂਕਾਂ ਨੂੰ ਇੱਕ ਇਕਾਈ ਦੇ ਵਿੱਚ ਮਿਲਾ ਦਿੱਤਾ ਜਾਵੇਗਾ, ਜਿਸ ਦੇ ਨਾਲ ਕੇਂਦਰ ਸਰਕਾਰ ਆਪਣਾ ਇੱਕ ਰਾਜ ਇੱਕ ਆਰਬੀਆਈ ਦੇ ਟੀਚੇ ਨੂੰ ਹਾਸਲ ਕਰ ਸਕੇਗੀ।
ਜੇਕਰ ਉਹ ਨਿਕਲ ਵੀ ਰਹੇ ਹੈਗੇ ਤਾਂ ਆਪਣੇ ਆਪ ਨੂੰ ਕਵਰ ਕਰ ਲੈਣ, ਸਿਰ ਚੰਗੀ ਤਰ੍ਹਾਂ ਕਵਰ ਕਰਕੇ ਨਿਕਲਣ, ਹੱਥ ਪੈਰਾਂ ਨੂੰ ਕਵਰ ਕਰਕੇ ਨਿਕਲਣ, ਸਨਸਕ੍ਰੀਨ ਲਗਾ ਕੇ ਨਿਕਲਣ ਤੇ ਨਾਲ ਹੀ ਲਿਕਵਿਡ ਪਦਾਰਥ ਜੋ ਹੈ ਆਪਣੇ ਨਾਲ ਜ਼ਰੂਰ ਰੱਖਣ, ਕਿਉਂਕਿ ਗਰਮੀ ਬੇਹੱਦ ਜ਼ਿਆਦਾ ਹੋ ਰਹੀ ਹੈ।
ਇਹਨਾਂ ਖੇਤਰੀ ਪੇਂਡੂ ਬੈਂਕਾਂ ਦੇ ਰਲੇਵੇਂ ਲਈ ਪ੍ਰਭਾਵੀ ਤਰੀਕ ਇੱਕ ਮਈ ਵੀਹ ਸੌ ਪੱਚੀ ਤੈਅ ਕੀਤੀ ਗਈ ਹੈ।
ਆਪਣੇ ਆਪ ਨੂੰ ਹਾਈਡਰੇਟਡ ਰੱਖਣਾ ਬਹੁਤ ਲਾਜ਼ਮੀ ਹੋ ਜਾਂਦਾ ਹੈ।
ਵਿੱਤ ਮੰਤਰਾਲੇ ਦੇ ਅਨੁਸਾਰ ਦੇਸ਼ ਦੇ ਵਿੱਚ ਵੱਖ-ਵੱਖ ਰਾਜਾਂ ਦੇ ਵਿੱਚ ਮੌਜੂਦ ਰੀਜਨਲ ਰੂਰਲ ਬੈਂਕ ਕਈ ਸਰਕਾਰੀ ਬੈਂਕਾਂ ਦੇ ਨਾਲ ਜੁੜੇ ਹੋਏ ਨੇ, ਜਿਸ ਦੇ ਤਹਿਤ ਹੁਣ ਯੂਨੀਅਨ ਬੈਂਕ ਆਫ ਇੰਡੀਆ ਦੁਆਰਾ ਸਪਾਂਸਰ ਕੀਤੇ ਗਏ ਚੇਤੰਨਿਆ ਗੋਦਾਵਰੀ ਬੈਂਕ, ਆਂਧਰਾ ਪ੍ਰਗਤੀ ਗ੍ਰਾਮੀਣ ਬੈਂਕ, ਸਪਤਗਿਰੀ ਗ੍ਰਾਮੀਣ ਬੈਂਕ ਅਤੇ ਆਂਧਰਾ ਪ੍ਰਦੇਸ਼ ਗ੍ਰਾਮੀਣ ਵਿਕਾਸ ਬੈਂਕ, ਕੈਨਰਾ ਬੈਂਕ, ਇੰਡੀਅਨ ਬੈਂਕ ਅਤੇ ਸਟੇਟ ਬੈਂਕ ਆਫ ਇੰਡੀਆ ਨੂੰ ਮਿਲਾ ਕੇ ਆਂਧਰਾ ਪ੍ਰਦੇਸ਼ ਗ੍ਰਾਮੀਣ ਬੈਂਕ।
ਤਾਂ ਦਸ ਤਰੀਕ ਨੂੰ ਇੱਕ ਹੋਰ ਵੈਸਟਰਨ ਡਿਸਟਰਬੈਂਸ ਐਕਟਿਵ ਹੋ ਜਾਵੇਗਾ, ਤਾਂ ਉਮੀਦ ਇਹ ਜਤਾਈ ਜਾ ਰਹੀ ਹੈ ਕਿ ਵੈਸਟਰਨ ਡਿਸਟਰਬੈਂਸ ਐਕਟਿਵ ਹੋਣ ਦੇ ਨਾਲ ਪੰਜਾਬ ਦੇ ਵਿੱਚ ਲੋਕਾਂ ਨੂੰ ਕਿਤੇ ਨਾ ਕਿਤੇ ਵਾਧੇ ਹੋਏ ਤਾਪਮਾਨ ਦੇ ਨਾਲੋਂ ਜੋ ਹੈ ਰਾਹਤ ਮਿਲਦੀ ਹੋਈ ਨਜ਼ਰ ਆ ਸਕਦੀ ਹੈਗੀ। ਖੈਰ, ਕੁਦਰਤ ਦੀ ਖੇਡ ਹੈਗੀ, ਹੁਣ ਦੇਖਣਾ ਇਹ ਹੋਵੇਗਾ ਕਿ ਦਸ ਤਰੀਕ ਨੂੰ ਵਾਕਈ ਵੈਸਟਰਨ ਡਿਸਟਰਬੈਂਸ ਜਦੋਂ ਐਕਟਿਵ ਹੋਵੇਗਾ ਤਾਂ ਕੀ ਪੰਜਾਬ ਦੇ ਵਿੱਚ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲੇਗੀ ਜਾਂ ਨਹੀਂ।